ਲੋ ਜੀ, ਅੱਜ ਆਪਾਂ ਬਣਾਉਣੇ ਆਂਗੇ ਆਮਲੇ ਦਾ ਮੁਰੱਬਾ ਤੇ ਆਮਲੇ ਦਾ ਅਚਾਰ। ਦੋਨੋਂ ਚੀਜ਼ਾਂ ਆਪਾਂ ਇਕੱਠੀਆਂ ਹੀ ਬਣਾਵਾਂਗੇ, ਕਿਉਂਕਿ ਜਿਹੜੇ ਔਲੇ ਸੀਗੇ ਉਹ ਖੇਤੋਂ ਬਹੁਤ ਜ਼ਿਆਦਾ ਕੁਆਂਟਿਟੀ 'ਚ ਆਏ ਸੀ। ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ, ਸੁਕਾ ਲਿਆ ਚੰਗੀ ਤਰ੍ਹਾਂ। ਇਹਨਾਂ ਦੇ ਵਿੱਚ ਧੋ ਕੇ ਪਾਣੀ ਨਹੀਂ ਹੋਣਾ ਚਾਹੀਦਾ, ਔਲੇ ਨੇ ਜਿਹੜੇ ਉਹ ਬਿਲਕੁਲ ਹੀ ਸੁੱਕੇ ਹੋਣੇ ਚਾਹੀਦੇ ਨੇ। ਤੇ ਆ ਦੇਖੋ, ਬਿਲਕੁਲ ਧੁੱਪ ਦੇ ਵਿੱਚ ਸੁੱਕ ਗਏ ਸੀਗੇ ਇਹ। ਤੇ ਜਿਹੜਾ ਇਹਨਾਂ ਔਲਿਆਂ ਦਾ ਆਕਾਰ ਹੈ ਉਹ ਬਿਲਕੁਲ ਹੀ ਛੋਟੇ ਔਲੇ ਨੇ ਇਹ। ਇੱਕ ਹੁੰਦੇ ਨੇ ਵੱਡੇ ਔਲੇ, ਇੱਕ ਹੁੰਦੇ ਨੇ ਛੋਟੇ ਔਲੇ। ਜਿਹੜੇ ਇਹ ਔਲੇ ਨੇ, ਇਹ ਛੋਟੇ ਔਲੇ ਨੇ। ਤੇ ਲੋ ਜੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੀ ਹਾਂ। ਜਿਹੜੇ ਸਾਫ਼-ਸਾਫ਼ ਔਲੇ ਸੀ ਉਹ ਮੈਂ ਅਚਾਰ ਲਈ ਇੱਕ ਪਾਸੇ ਕੱਢ ਲੈਂਦੀ ਹਾਂ, ਤੇ ਵਿੱਚ ਕਿਉਂਕਿ ਖੇਤੋਂ ਤੋੜਨ ਦੇ ਸਮੇਂ ਜਿਹੜੇ ਵਿੱਚ ਇਹਨਾਂ ਦੇ ਕੰਡੇ ਨੇ, ਪੱਤੇ ਨੇ, ਉਹਨਾਂ ਨੂੰ ਅਲੱਗ ਕਰ ਲੈਂਦੀ ਹਾਂ। ਆਹ ਦੇਖੋ ਜੀ, ਉਹ ਮੈਂ ਅਚਾਰ ਵਾਸਤੇ ਕੱਢ ਲਏ ਵੱਧ ਕੁਆਂਟਿਟੀ 'ਚ। ਤੇ ਇਹ ਜਿਹੜੇ ਔਲੇ ਨੇ, ਇਹ ਦਾਗੀ ਔਲੇ ਨੇ, ਇਹਨਾਂ ਨੂੰ ਮੈਂ ਅੱਡ ਕੱਢ ਲਿਆ। ਆਹ ਦੇਖੋ, ਇਹ ਸਾਰੇ ਇਹਨਾਂ ਦੇ ਉੱਤੇ ਦਾਗ ਨੇ। ਇਹਨਾਂ ਨੂੰ ਸੁਕਾ ਕੇ, ਇਹ ਵੀ ਵੇਸਟ ਨਹੀਂ ਜਾਂਦੇ, ਇਹਨਾਂ ਨੂੰ ਸੁਕਾ ਕੇ ਆਪਾਂ ਪਾਊਡਰ ਬਣਾ ਲਾਂਗੇ। ਜਿਹੜੇ ਆ ਘੱਟ ਲਏ ਨੇ, ਇਹਨਾਂ ਦਾ ਆਪਾਂ ਬਣਾਵਾਂਗੇ ਮੁਰੱਬਾ। ਲੋ ਜੀ, ਜਿਹਨਾਂ ਨੂੰ ਆਪਾਂ ਨੇ ਅਚਾਰ ਬਣਾਉਣਾ ਹੈ, ਉਹਨਾਂ ਨੂੰ ਮੈਂ ਸੋਚਿਆ ਵੀ ਚਲੋ ਵੇਟ ਕਰਕੇ ਦੇਖਦੇ ਹਾਂ ਵੀ ਕਿੰਨਾ ਵੇਟ ਹੈ ਇਹਨਾਂ ਦਾ। ਤੇ ਇਹ ਸੀਗੇ 6 ਕਿਲੋ ਵਾਲੇ। ਹੁਣ ਮੈਂ ਕੜਾਹੀ ਸੀ ਜਿਹੜੀ ਉਹ ਗਰਮ ਕਰ ਲਈ। ਇਹਦੇ ਵਿੱਚ ਆਪਾਂ ਲੈ ਲਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਹੈ ਕਿਉਂਕਿ ਇਹਦੇ ਵਿੱਚ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੁੰਦੀ ਹੈ, ਇਹ ਆਪਾਂ ਨੇ ਇੱਦਾਂ ਹੀ ਰੱਖਣੇ ਹੁੰਦੇ ਨੇ। ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਇਹਨਾਂ ਨੂੰ ਤੇਲ ਦੇ ਵਿੱਚ ਡਿਪ ਕਰਕੇ ਰੱਖਣਾ। ਤਕਰੀਬਨ ਮੈਂ ਇੱਕ ਕੜਛੀ ਕੁ ਤੇਲ ਦੀ ਲੈ ਲਈ ਸਰ੍ਹੋਂ ਦੇ ਦੀ। ਇਹ ਕੱਚਾ ਤੇਲ ਸੀ, ਇਹਨੂੰ ਪਕਾਉਣ ਲਈ ਇਹਦੇ ਵਿੱਚ ਮੈਂ ਇੱਕ ਜਿਹੜੀ ਕਲੀ ਸੀ ਉਹ ਲਸਣ ਦੀ ਸਿੱਟ ਲਈ। ਤੇ ਜਦੋਂ ਵੀ ਤੁਸੀਂ ਤੇਲ ਹੈ ਜਿਹੜਾ ਉਹ ਪੱਕਾ ਕਰਨਾ ਤਾਂ ਉਹਨੂੰ ਇਹਦੇ ਵਿੱਚ ਇੱਕ ਕਲੀ ਲਸਣ ਦੀ ਸਿੱਟ ਲਓ, ਤੇ ਜਦੋਂ ਇਹ ਬਿਲਕੁਲ ਕਾਲੀ ਹੋ ਜਾਵੇ ਤਾਂ ਸਮਝੋ ਕਿ ਤੇਲ ਹੈ ਜਿਹੜਾ ਉਹ ਆਪਣਾ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਲਸਣ ਤੇ ਹਰੀ ਮਿਰਚ ਪਾ ਲਈ। ਇਹਨਾਂ ਨੂੰ ਥੋੜ੍ਹੇ ਜਿਹੇ ਭੁੰਨ ਲੈਂਦੇ ਹਾਂ। ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਔਲੇ ਥੋੜ੍ਹੇ ਥੋੜ੍ਹੇ ਕਰਕੇ ਸਾਰੇ। ਸੇਕ ਹੈ ਜਿਹੜਾ ਚੁੱਲ੍ਹੇ ਦਾ, ਇਹ ਬਿਲਕੁਲ ਹੀ ਘੱਟ ਹੈ, ਨਾ ਜ਼ਿਆਦਾ ਹੈ। ਤੇ ਇਹਨਾਂ ਨੂੰ ਬਿਲਕੁਲ ਆਪਣੇ ਇੱਦਾਂ ਹੀ ਲੈ ਲੈਣਾ, ਨਾ ਹੀ ਇਹਨਾਂ ਨੂੰ ਉਬਾਲਣਾ, ਨਾ ਹੀ ਇਹਨਾਂ ਨੂੰ ਭਾਫ ਦਵਾਉਣੀ ਹੈ, ਕੁਛ ਨਹੀਂ ਕਰਨਾ। ਬਸ ਜਿੱਦਾਂ ਆਪਾਂ ਸੁਕਾਏ ਸੀ ਉੱਦਾਂ ਹੀ ਸਾਫ਼ ਕਰਕੇ ਇਹਨਾਂ ਨੂੰ ਆਪਾਂ ਤਲ ਲੈਣਾ। ਲੋ ਜੀ, ਹੁਣ ਆਪਾਂ ਇਹਨਾਂ ਨੂੰ ਤਲ ਲੈਂਦੇ ਹਾਂ। ਤੇ ਚੰਗੀ ਤਰ੍ਹਾਂ ਜਦੋਂ ਇਹਨਾਂ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ ਸੋਫਟ ਹੋਣ ਲਈ, ਸਿਰਫ ਇਹਨਾਂ ਨੂੰ 15 ਕੁ ਮਿੰਟ ਹੀ ਲੱਗਣੇ ਨੇ। 15 ਮਿੰਟਾਂ ਦੇ ਵਿੱਚ ਜਿਹੜੇ ਔਲੇ ਨੇ ਇਹ ਬਿਲਕੁਲ ਹੀ ਬਣ ਕੇ ਤਿਆਰ ਹੋ ਜਾਣਗੇ। ਜੇਕਰ ਔਲਿਆਂ ਦੇ ਵਿੱਚ ਚੰਗੀ ਤਰ੍ਹਾਂ ਸੁਕਾਏ ਹੋਣਗੇ, ਪਾਣੀ ਨਹੀਂ ਹੋਊ, ਮਿੱਟੀ ਘੱਟਾ ਨਹੀਂ ਹੋਊਗਾ, ਤਾਂ ਇਹ ਬਿਲਕੁਲ ਵੀ ਚਾਹੇ ਤੁਸੀਂ 1 ਸਾਲ 2 ਸਾਲ ਲਈ ਔਲੇ ਰੱਖ ਲਓ, ਔਲੇ ਕਦੇ ਵੀ ਖਰਾਬ ਨਹੀਂ ਹੁੰਦਾ ਅਚਾਰ। ਥੋੜ੍ਹਾ ਜਿਹਾ ਇਹ ਟਾਈਮ ਪਾ ਕੇ ਸਾਲ ਕੁ ਬਾਅਦ ਕਾਲਾ ਹੋਣਾ ਜ਼ਰੂਰ ਸ਼ੁਰੂ ਹੋ ਜਾਂਦਾ, ਪਰ ਜਿਹੜਾ ਅਚਾਰ ਹੈ ਇਹ ਕਦੇ ਵੀ ਖਰਾਬ ਨਹੀਂ ਹੁੰਦਾ।
ਖਰਾਬ ਹੋਣ ਦਾ ਕਾਰਨ ਇੱਕ ਹੋਰ ਵੀ ਹੁੰਦਾ, ਜਦੋਂ ਆਪਾਂ ਢੱਕਣ ਹਵਾ ਦੇ ਵਿੱਚ ਖੁੱਲ੍ਹਾ ਛੱਡ ਦਿੰਦੇ ਹਾਂ, ਹਵਾ ਚਲੀ ਜਾਂਦੀ ਉਹਦੇ ਵਿੱਚ। ਅਤੇ ਇੱਕ ਗੱਲ ਹੋਰ ਹੁੰਦੀ ਹੈ, ਜਦੋਂ ਆਪਾਂ ਇਹਦੇ ਵਿੱਚ ਕੋਈ ਗਿੱਲਾ ਹੱਥ ਜਾਂ ਜੂਠਾ ਹੱਥ ਲਾਉਂਦੇ ਹਾਂ ਤਾਂ ਵੀ ਜਿਹੜਾ ਅਚਾਰ ਹੈ ਉਹ ਖਰਾਬ ਹੋ ਜਾਂਦਾ। ਆ ਦੇਖੋ, ਕਲਰ ਚੇਂਜ ਹੋਣ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, 15 ਕੁ ਮਿੰਟਾਂ ਦੇ ਵਿੱਚ ਇਹਨਾਂ ਦਾ ਕਲਰ ਸੀ ਜਿਹੜਾ ਉਹ ਚੇਂਜ ਹੋ ਗਿਆ ਅਤੇ ਬਿਲਕੁਲ ਹੀ ਇਹ ਸੋਫਟ ਹੋ ਗਏ, ਕਿਉਂਕਿ ਗਰਮ ਜ਼ਿਆਦਾ ਸੀ ਤਾਂ ਕਰਕੇ ਮੈਂ ਇਹਨਾਂ ਨੂੰ ਕਰਦ ਨਾਲ ਭੰਨ ਕੇ ਦੇਖਿਆ। ਅਤੇ ਆ ਦੇਖੋ, ਬਿਲਕੁਲ ਹੀ ਇਹਨਾਂ ਦਾ ਕਲਰ ਸੀ ਜਿਹੜਾ ਉਹ ਚੇਂਜ ਹੋ ਗਿਆ, ਬਿਲਕੁਲ ਇਹ ਬਣ ਕੇ ਹੁਣ ਤਿਆਰ ਨੇ। ਹੁਣ ਇਹਦੇ ਵਿੱਚ ਮੈਂ ਕੁਛ ਨਹੀਂ ਕੀਤਾ, ਬਸ ਜੋ ਗਰਮ ਮਸਾਲਾ ਘਰੇ ਪਿਆ ਸੀ ਉਹ ਪਾਤਾ, ਹਲਦੀ, ਨਮਕ, ਮਿਰਚ ਪਾ ਕੇ ਸੇਕ ਸੀ ਜਿਹੜਾ ਬਿਲਕੁਲ ਹੀ ਘਟਾਤਾ, ਬੰਦ ਕਰਤਾ, ਬਿਲਕੁਲ ਹੀ ਥੋੜ੍ਹਾ ਥੋੜ੍ਹਾ ਸੇਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਵਿੱਚ ਮਿਕਸ ਕਰ ਲਾਂਗੇ ਨਮਕ ਮਿਰਚ ਨੂੰ। ਅਤੇ ਹੁਣ ਸੇਕ ਹੈ, ਕਿਉਂਕਿ ਇਹ ਔਲੇ ਨੇ ਜਿਹੜੇ ਬਿਲਕੁਲ ਬਣੇ ਪਏ ਨੇ, ਬਸ ਜਿਹੜਾ ਕੜਾਹੀ ਦਾ ਸੇਕ ਹੈ ਇਹਦੇ ਨਾਲ ਹੀ ਇਹ ਜਿਹੜਾ ਮਸਾਲਾ ਉਹ ਗਰਮ ਹੋ ਜਾਊਗਾ ਅਤੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਇਹਦੇ ਵਿੱਚ ਹੁਣ ਆਪਾਂ ਨੂੰ ਤੇਲ ਪਾਉਣ ਦੀ ਕੋਈ ਲੋੜ ਹੈ ਨਹੀਂ, ਨਾ ਹੀ ਆਪਾਂ ਇਹਦੇ ਵਿੱਚ ਹੋਰ ਪਾਉਣਾ, ਬਸ ਇੱਕ ਕੜਛੀ ਤੇਲ ਦੇ ਵਿੱਚ ਇਹ ਚੰਗੀ ਤਰ੍ਹਾਂ ਜਿਹੜਾ ਨਮਕ ਮਿਰਚ ਸੀ ਇਹਨਾਂ ਦੇ ਉੱਤੇ ਕੋਟ ਹੋ ਗਿਆ। ਅਤੇ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਵਿਨੇਗਰ, 2 ਚਮਚੇ ਸਿਰਕੇ ਦੇ ਪਾ ਸਕਦੇ ਹੋ, ਵੀ ਕਈ ਵਾਰ ਇੱਦਾਂ ਹੁੰਦਾ ਵੀ ਖਰਾਬ ਨਾ ਹੋ ਜਾਵੇ, ਐਂ ਨਾ ਹੋਵੇ। ਸਿਰਕਾ ਜਿਹੜਾ ਉਹ ਔਲੇ ਨੂੰ ਕਦੇ ਖਰਾਬ ਨਹੀਂ ਹੋਣ ਦਿੰਦਾ। ਜੇ ਤੁਹਾਨੂੰ ਖੱਟਾ ਨਹੀਂ ਪਸੰਦ ਹੈਗਾ, ਕਿਉਂਕਿ ਥੋੜ੍ਹਾ ਜਿਹਾ ਪਹਿਲਾਂ ਹੀ ਖੱਟੇ ਹੁੰਦੇ ਨੇ ਔਲੇ, ਅਤੇ ਜੇ ਆਪਾਂ ਇਹਦੇ ਵਿੱਚ ਸਿਰਕਾ ਪਾਵਾਂਗੇ ਤਾਂ ਥੋੜ੍ਹੀ ਜਿਹੀ ਖਟਾਸ ਹੈ ਜਿਹੜੀ ਉਹ ਹੋਰ ਜ਼ਿਆਦਾ ਵੱਧ ਜੂਗੀ। ਅਤੇ ਤੁਸੀਂ ਚਾਹੋ ਤਾਂ ਸਿਰਕਾ ਪਾ ਲਓ, ਨਹੀਂ ਤਾਂ ਵੈਸੇ ਵੀ ਖਰਾਬ ਨਹੀਂ ਹੁੰਦੇ ਇਹ। ਜੇ ਤੁਹਾਨੂੰ ਡਰ ਹੈ ਵੀ ਇਹ ਖਰਾਬ ਹੋ ਜਾਣਗੇ ਤਾਂ ਇਹਦੇ ਵਿੱਚ ਤੁਸੀਂ 2 ਕੁ ਚਮਚੇ ਸਿਰਕੇ ਦੇ ਪਾ ਸਕਦੇ ਹੋ। ਅਤੇ ਜਿਹੜੇ ਮੈਂ ਥੋੜ੍ਹੇ ਲੌਂਗ ਟਾਈਮ ਲਈ ਰੱਖਣੀ ਸੀ ਉਹਦੇ ਵਿੱਚ 2 ਚਮਚੇ ਸਿਰਕੇ ਦੇ ਪਾ ਲਏ ਅਤੇ ਦੂਜਾ ਸੀ ਜਿਹੜਾ ਉਹ ਇੱਦਾਂ ਹੀ ਰੱਖ ਲਿਆ। ਲਓ ਜੀ, ਅਚਾਰ ਹੈ ਜਿਹੜਾ ਉਹ ਬਿਲਕੁਲ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਬਣਾਉਣੇ ਆ ਜੀ ਔਲੇ ਦਾ ਮੁਰੱਬਾ। ਇਹਦੇ ਲਈ ਮੈਂ ਲੈ ਲਏ ਨੇ 1 ਕਿਲੋ ਔਲੇ। ਇਹਨਾਂ ਨੂੰ ਮੈਂ ਪੂਰੀ ਰਾਤ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ। ਅਤੇ ਆ ਦੇਖੋ, ਇਹਦੇ ਨਾਲ ਮੈਂ ਇਹਦੇ ਵਿੱਚ ਬਿਲਕੁਲ ਹੀ ਸਾਰੇ ਔਲਿਆਂ ਦੇ ਵਿੱਚ ਥੋੜ੍ਹਾ ਟਾਈਮ ਤਾਂ ਲੱਗਦਾ, ਅਤੇ ਇੱਦਾਂ ਮੈਂ ਇਹਦੇ ਵਿੱਚ ਸਾਰੇ ਚਮਚੇ ਦੀ ਮਦਦ ਨਾਲ ਇੱਦਾਂ ਸਾਰੇ ਦੇ ਵਿੱਚ ਗਲੀਆਂ ਕਰ ਲਾਂਗੇ ਤਾਂ ਕਿ ਜਿਹੜਾ ਮਿੱਠਾ ਹੁੰਦਾ ਉਹ ਅੰਦਰ ਤੱਕ ਜਾ ਸਕੇ। ਮੈਂ ਇਹ ਪਹਿਲਾਂ ਕਰ ਲਏ, ਤੁਸੀਂ ਇਹਨਾਂ ਨੂੰ ਉਬਾਲਣ ਤੋਂ ਬਾਅਦ ਵੀ ਕਰ ਸਕਦੇ ਹੋ, ਕਿਉਂਕਿ ਫਿਰ ਇਹ ਛੇਤੀ ਹੋ ਜਾਂਦੇ ਨੇ। ਜੇ ਆਪਾਂ ਇੱਦਾਂ ਕਰਦੇ ਹਾਂ ਤਾਂ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ। ਅਤੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਇੱਦਾਂ ਹੀ ਫੋਕ ਨਾਲ ਕਰ ਲਾਂਗੇ ਆਪਾਂ ਰੈਡੀ। ਅਤੇ ਇਹਦੇ ਵਿੱਚ ਮੈਂ ਪਾ ਲਿਆ ਪਾਣੀ। ਪਾਣੀ ਦੇ ਵਿੱਚ ਇਹਨਾਂ ਨੂੰ ਆਪਾਂ ਉਬਾਲ ਲਾਂਗੇ। ਸਿਰਫ ਆਪਾਂ ਇਹਨਾਂ ਨੂੰ 5 ਕੁ ਮਿੰਟ ਹੀ ਉਬਾਲਾ ਦੇਣਾ ਬਸ। ਜਦੋਂ ਆਪਾਂ ਨੂੰ ਇੱਦਾਂ ਲੱਗੇ, ਹੱਥ ਨਾਲ ਭੰਨ ਕੇ ਦੇਖ ਲਓ ਵੀ ਇਹ ਰੈਡੀ ਨੇ, ਤਾਂ ਉਨਾ ਕੁ ਟਾਈਮ ਹੀ ਆਪਾਂ ਇਹਨਾਂ ਨੂੰ ਉਬਾਲਾ ਦੇਣਾ। ਆ ਦੇਖੋ, ਕਲਰ ਸੀ ਜਿਹੜਾ ਉਹ ਵੀ ਚੇਂਜ ਹੋ ਗਿਆ ਅਤੇ ਬਣ ਕੇ ਇਹ ਬਿਲਕੁਲ ਤਿਆਰ ਹੋ ਗਏ।
ਅਤੇ ਤੁਸੀਂ ਚਾਹੋ ਤਾਂ ਜਿਵੇਂ ਹੁਣ ਆਹ ਦੇਖੋ ਉਬਲੇ ਹੋਏ ਨੇ, ਉਦੋਂ ਬਾਅਦ ਵੀ ਇਹਨਾਂ ਦੇ ਵਿੱਚ ਛੇਦ ਨੇ ਜਿਹੜੇ ਗਲੀਆਂ ਨੇ ਉਹ ਕਰ ਸਕਦੇ ਹੋ ਚਮਚੇ ਨਾਲ, ਇੱਦਾਂ ਛੇਤੀ ਹੋ ਜਾਂਦੇ ਨੇ। ਮੈਂ ਪਹਿਲਾਂ ਕਰ ਲਏ ਸੀਗੇ, ਇੱਕੋ ਹੀ ਗੱਲ ਹੈ, ਪਹਿਲਾਂ ਕਰ ਲਓ ਚਾਹੇ ਬਾਅਦ 'ਚ ਕਰ ਲਓ। ਲਓ ਜੀ, ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਕਰ ਲਾਂਗੇ ਅਲੱਗ। ਪਾਣੀ ਨੂੰ ਵੀ ਆਪਾਂ ਨੇ ਵੇਸਟ ਨਹੀਂ ਕਰਨਾ, ਉਹਨੂੰ ਵੀ ਆਪਾਂ ਸਾਈਡ 'ਤੇ ਕੱਢ ਕੇ ਰੱਖ ਲਾਂਗੇ ਇੱਕ ਬਰਤਨ ਦੇ ਵਿੱਚ। ਔਲੇ ਸੀ ਜਿਹੜੇ ਉਹ ਆਪਣੇ ਅੱਡ ਕੱਢ ਲਏ, ਪਾਣੀ ਸੀ ਜਿਹੜਾ ਉਹ ਆਪਾਂ ਨੇ ਅੱਡ ਕੱਢ ਲਿਆ। ਹੁਣ ਮੈਂ ਇੱਕ ਭਾਂਡੇ ਦੇ ਵਿੱਚ ਇਹਨਾਂ ਨੂੰ ਪਾ ਕੇ ਰੱਖਤਾ। ਹੁਣ ਮੈਂ ਇਹਨਾਂ ਨੂੰ 3 ਦਿਨਾਂ ਲਈ ਇੱਦਾਂ ਹੀ ਰੱਖ ਦੂੰਗੀ। ਜਿਵੇਂ ਮੈਂ 1 ਕਿਲੋ ਔਲੇ ਸੀ ਤਾਂ ਇਹਦੇ ਵਿੱਚ 1 ਕਿਲੋ ਹੀ ਮੈਂ ਖੰਡ ਪਾਈ ਹੈ। ਤੁਸੀਂ 100 ਗ੍ਰਾਮ ਥੋੜ੍ਹੀ ਜਿਹੀ ਘੱਟ ਵੀ ਪਾ ਸਕਦੇ ਹੋ ਜੇ ਥੋੜ੍ਹਾ ਜਿਹਾ ਘੱਟ ਮਿੱਠਾ ਚਾਹੀਦਾ ਅਤੇ, ਪਰ ਮੈਂ ਇਹਦੇ ਵਿੱਚ ਪੂਰੀ ਕਿਲੋ ਦੇ ਵਿੱਚ ਔਲਿਆਂ ਦੇ ਵਿੱਚ ਕਿਲੋ ਹੀ ਖੰਡ ਪਾਈ ਹੈ ਤਾਂ ਕਿ ਮਿੱਠਾ ਜਿਹੜਾ ਉਹ ਪ੍ਰੋਪਰ ਪੂਰਾ ਹੋ ਸਕੇ। ਹੁਣ ਮੈਂ ਇਹਨਾਂ ਨੂੰ 3 ਦਿਨਾਂ ਲਈ ਰੱਖਤਾ। 3 ਦਿਨਾਂ ਦੇ ਬਾਅਦ ਜਦੋਂ ਮੈਂ ਇਹਨਾਂ ਨੂੰ ਦੇਖਿਆ, ਦੇਖੋ ਖੰਡ ਸੀ ਜਿਹੜੀ ਵਿੱਚ ਬਿਲਕੁਲ ਹੀ ਮਿਕਸ ਹੋ ਗਈ ਅਤੇ ਪਾਣੀ ਛੱਡ ਗਈ ਅਤੇ ਇਹ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਵੀ ਰਚ ਗਈ ਖੰਡ। 3 ਦਿਨ ਬਹੁਤ ਹੁੰਦੇ ਨੇ। ਅਤੇ ਉਸ ਤੋਂ ਬਾਅਦ ਮੈਂ ਇਹਨੂੰ ਗੈਸ 'ਤੇ ਉਬਾਲਾ ਦਿੱਤਾ। ਬਸ ਉਬਾਲਾ ਦੇਣ ਸਾਰ ਹੀ, ਕਿਉਂਕਿ ਇਹ ਪਹਿਲਾਂ ਹੀ ਸੋਫਟ ਸੀਗੇ ਅਤੇ ਕੋਈ ਆਪਾਂ ਨੇ ਇਹਦੇ ਵਿੱਚ ਇੱਕ ਤਾਰ ਦੀ, ਦੋ ਤਾਰ ਦੀ ਕੋਈ ਚਾਸ਼ਨੀ ਨਹੀਂ ਬਣਾਉਣੀ। ਅਤੇ ਬਸ ਇੱਦਾਂ ਹੀ ਬਸ ਇੱਕ ਦੋ ਉਬਾਲੇ ਦੇ ਕੇ 2 ਕੁ ਮਿੰਟ ਸਿਮ ਕਰਕੇ ਰੱਖਤਾ ਸੀ ਘੱਟ ਸੇਕ 'ਤੇ। ਅਤੇ ਆਹ ਦੇਖੋ ਔਲੇ ਨੇ ਜਿਹੜੇ ਇਹ ਬਿਲਕੁਲ ਹੀ ਬਣ ਗਏ। ਆਪਾਂ ਹੁਣ ਇਹਨਾਂ ਨੂੰ ਇੱਦਾਂ ਹੀ ਖਾ ਸਕਦੇ ਹਾਂ ਡਾਇਰੈਕਟ। ਜਿਹੜੇ ਇਹ ਛੋਟੇ ਔਲੇ ਹੁੰਦੇ ਨੇ, ਇਹਨਾਂ ਨੂੰ ਸਿਹਤ ਲਈ ਜ਼ਿਆਦਾ ਚੰਗੇ ਮੰਨਿਆ ਜਾਂਦਾ ਹੈਗਾ। ਅਤੇ ਇੱਕ ਵੱਡੇ 'ਚ ਔਲੇ ਵੀ ਆਉਂਦੇ ਨੇ, ਪਰ ਜਿਹੜੇ ਸਾਡੇ ਖੇਤ ਲੱਗੇ ਹੋਏ ਨੇ ਇਹ ਛੋਟੇ ਔਲੇ ਨੇ। ਲਓ ਜੀ, ਆਪਣਾ ਮੁਰੱਬਾ ਬਣ ਕੇ ਹੋ ਗਿਆ ਤਿਆਰ। ਅਤੇ ਹੁਣ ਆਪਾਂ ਇਹਨੂੰ ਕੱਚ ਦੇ ਬਰਤਨ ਦੇ ਵਿੱਚ ਸਟੋਰ ਕਰ ਲਾਂਗੇ।